ਤਾਰ ਦਿੰਦੀਆਂ ਨੇ, ਤੇ ਜਦੋਂ ਇਹਨਾਂ ਦਾਦੀਆਂ ਦਾ ਉਸ ਪੋਤਿਆਂ ਦੇ ਨਾਲ ਵਿਛੋੜਾ ਪੈਂਦਾ ਏ ਤੇ ਉਸ ਪੋਤੇ ਉਸ ਦਾਦੀ ਦੀ ਬੁੱਕਲ ਦੇ ਨਿੱਘ ਨੂੰ ਕਿੰਨਾ ਕੁ ਤਰਸਦੇ ਨੇ ਤੇ ਦਾਦੀ ਆਪਣੇ ਪੋਤਿਆਂ ਨੂੰ ਕਿੰਨਾ ਕੁ ਤਰਸਦੀ ਹੈ। ਅੱਜ ਅਸੀਂ ਇਸੇ ਭਾਵਨਾਵਾਂ ਜਿਹੜੇ ਸਾਡੇ ਰਿਸ਼ਤੇ ਦੀਆਂ ਲੈ ਕੇ ਅਸੀਂ ਗੱਲਬਾਤ ਕਰਾਂਗੇ। ਤੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਇੱਕ ਦਾਦੀ ਹੈ ਜਿਹੜੀ ਆਪਦੇ ਪੋਤਿਆਂ ਦੀ ਤਰਾਸਦੀ ਦੇ ਲਈ ਵਾਇਰਲ ਹੋ ਰਹੀ ਹੈ। ਸਾਰਿਆਂ ਨੂੰ ਪਤਾ ਕਿ USA ਤੋਂ Deport ਹੋ ਕੇ 73 ਸਾਲਾ ਹਰਜੀਤ ਕੌਰ ਆਪਣੇ ਪੰਜਾਬ ਪਹੁੰਚੀ ਹੈ ਤੇ ਜਿਹੜੇ ਦਾਦੀ ਤੇ ਪੋਤੇ ਦਾ ਰਿਸ਼ਤਾ ਹੈ, ਜਿਹੜੀ ਉਸਦੀ ਤਰਾਸਦੀ ਹੈ, ਉਸਦੇ ਲਈ ਜਿਹੜਾ ਉਹ ਤੜਫ ਰਹੀ ਹੈ ਤੇ ਉਹਦੇ ਵਿਸ਼ੇ ਨੂੰ ਲੈ ਕੇ ਅੱਜ ਸਾਰੀ ਜਿਹੜੀ ਗੱਲਬਾਤ ਹੈ ਅਸੀਂ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Aone Punjabi TV ਤੇ।
ਸਤਿ ਸ੍ਰੀ ਅਕਾਲ, ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਜੀ। ਹਰਜੀਤ ਕੌਰ ਜੀ USA ਤੋਂ ਪੰਜਾਬ ਪਹੁੰਚ ਚੁੱਕੇ ਨੇ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ, ਮਤਲਬ ਕੀ ਹੈ ਵੀ ਅਮਰੀਕਾ, ਇੰਗਲੈਂਡ, ਕੈਨੇਡਾ ਤੇ ਆਸਟ੍ਰੇਲੀਆ, ਇਹਨਾਂ ਨੇ ਇੱਕ ਮਤਲਬ ਯੂਨਿਟ ਬਣ ਗਈ ਇੱਥੇ ਵੀ ਜਿਹੜੇ ਇਲੀਗਲ ਮਾਈਗ੍ਰੈਂਟਸ ਨੇ ਸਾਰਿਆਂ ਨੂੰ ਮਤਲਬ Deport ਕੀਤਾ ਜਾਵੇ।
ਹੂੰ
ਇਸ ਕਰਕੇ ਮਤਲਬ ਅੱਜ ਦੀ ਤਾਜ਼ਾ ਸਮਾਚਾਰ ਇਹ ਹੈ ਵੀ ਸਾਡੇ 35 ਡਰਾਈਵਰ ਭਰਾ ਨੇ ਜਿਹੜੇ ਉੱਥੇ ਟਰਾਲੇ ਵਗੈਰਾ ਚਲਾਉਂਦੇ ਨੇ, ਉਹਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ।
ਜੀ। ਹੂੰ ਹੂੰ
ਆਹ ਬਹੁਤ ਹੀ ਮਤਲਬ ਮੰਦਭਾਗੀ ਘਟਨਾ ਹੈ। ਇਸ ਤੋਂ ਪਹਿਲਾਂ ਜਿਹੜੀ ਸਾਡੀ ਮਾਤਾ ਆਏ ਨੇ ਨਾ ਜੀ Deport ਹੋ ਕੇ, ਇਹ ਲਗਭਗ 33 ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਸੀ 1992 ਦੇ।
ਹੂੰ ਜੀ। ਹੂੰ
ਉੱਥੇ ਹੀ ਇਹਨਾਂ ਨੇ ਕੰਮਕਾਜ ਕੀਤਾ। ਵੱਡੀ ਗੱਲ ਇਹ ਹੈ ਵੀ ਉੱਥੇ ਨਾ ਤਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਉੱਥੇ ਹੈ, ਨਾ ਹੀ ਕ੍ਰਿਮੀਨਲ ਰਿਕਾਰਡ ਜਦੋਂ ਇੱਥੋਂ ਗਏ ਹੈ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਨਾ ਹੀ ਉੱਥੇ ਕ੍ਰਾਈਮ ਇਹਨਾਂ ਨੇ ਕੋਈ ਕੀਤਾ, ਨਾ ਹੀ ਕ੍ਰਿਮੀਨਲ ਲੋਕਾਂ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਹੈ।
ਹੂੰ
ਇਸ ਕਰਕੇ ਮਤਲਬ ਜਿਹੜਾ ਇਹਨਾਂ ਨੂੰ Deport ਕੀਤਾ ਗਿਆ ਉਹ ਇੱਕ ਇਨਸਾਨੀਅਤ ਦੇ ਨਾਲ ਧੱਕਾ ਕੀਤਾ ਗਿਆ।
ਹੂੰ
32-33 ਸਾਲ ਤੁਸੀਂ ਲਾਓ ਵੀ ਕਿਸੇ ਬੰਦੇ ਤੋਂ ਟੈਕਸ ਦੇ ਰੂਪ ਵਿੱਚ ਪੈਸਾ ਲਿਆ, ਵਸੂਲ ਕੀਤਾ ਤੇ ਉਸ ਨੂੰ ਵਰਕ ਪਰਮਿਟ ਦਾ ਵੀਜ਼ਾ ਦਿੱਤਾ, ਉੱਥੇ ਵੀ ਤੁਸੀਂ ਵਰਕ ਕਰ ਸਕਦੇ ਹੋ।
ਜੀ। ਜੀ।
ਤੇ ਮਤਲਬ ਉਹਦੇ ਮੁਤਾਬਕ ਜੋ ਇਹਨਾਂ ਦੀਆਂ ਸ਼ਰਤਾਂ ਸੀਗੀਆਂ ਅਮਰੀਕਾ ਦੀਆਂ, ਹਰ 6 ਮਹੀਨਿਆਂ ਬਾਅਦ ਉੱਥੇ ਇਹਨਾਂ ਨੇ ਹਾਜ਼ਰੀ ਲਵਾਉਣੀ, ਤਾਂ ਉੱਥੇ ਹਾਜ਼ਰੀ ਲਵਾਉਂਦੇ ਆਏ 6 ਮਹੀਨਿਆਂ ਤੋਂ, ਮਤਲਬ 12 ਸਾਲ 13 ਸਾਲ ਹੋ ਗਏ ਇਹਨਾਂ ਨੂੰ ਹਾਜ਼ਰੀ ਲਵਾਉਂਦਿਆਂ ਨੂੰ, ਆਏ 6 ਮਹੀਨੇ, ਆਏ 6 ਮਹੀਨਿਆਂ ਬਾਅਦ।
ਹੂੰ
ਹੁਣ ਵੀ ਇਹ ਹਾਜ਼ਰੀ ਲਵਾਉਣ ਗਏ ਸੀ, ਬਸ ਕੁਦਰਤ ਨੇ ਇਹੋ ਜਿਹਾ ਗੇੜ ਖਾਧਾ ਵੀ ਉੱਥੋਂ ਹੀ ਇਹਨਾਂ ਨੂੰ 8 ਤਰੀਕ ਨੂੰ, 8 ਸਤੰਬਰ ਨੂੰ ਉੱਥੇ ਦਫ਼ਤਰ ਦੇ ਵਿੱਚ ਗਏ, ਉੱਥੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਅਰੈਸਟ ਕਰਨ ਤੋਂ ਬਾਅਦ ਅਮਾਨਵੀय ਜਿਹੜਾ ਮਤਲਬ ਵਰਤਾਰਾ ਉਹ ਇਹਨਾਂ ਨਾਲ ਕੀਤਾ ਗਿਆ, ਜਿਹਦੇ ਕਰਕੇ ਅੱਜ ਇਹ ਮਾਤਾ ਜਿਹੜੇ ਮਤਲਬ ਇੱਕ ਐਂ ਕਹਿ ਲਈਏ ਵੀ ਦਰ ਦਰ ਤੇ, ਕਿਉਂਕਿ 35 ਸਾਲ 32 ਸਾਲ ਹੋ ਜਾਣ ਕਿਸੇ ਨੂੰ ਘਰ ਛੱਡ ਕੇ ਗਏ ਹੋਏ ਨੂੰ, ਉਹ ਬਹੁਤ ਮਤਲਬ ਉਹਨੂੰ ਆਪਣਾ ਘਰ ਵੀ ਪਹਿਚਾਣ ਨਹੀਂ ਆਉਂਦਾ। ਆਪਣੇ ਪਰਿਵਾਰ ਦਾ ਜਿਹੜਾ ਮੈਂਬਰ ਨੇ ਉਹ ਉੱਥੇ ਰਹਿੰਦੇ ਨੇ ਸਾਰੇ, ਇੱਥੇ ਕੋਈ ਲਿੰਕ ਨਹੀਂ, ਕਿਉਂਕਿ ਇਹਨਾਂ ਦੇ ਹਸਬੈਂਡ ਸੀਗੇ ਉਹ ਏਅਰ ਫੋਰਸ ਦੇ ਵਿੱਚ ਰਿਟਾਇਰ ਸੀਗੇ ਤੇ ਉਹਨਾਂ ਦੀ ਪੈਨਸ਼ਨ ਵੱਜੀ ਹੋਈ ਸੀ।
ਬਿਲਕੁਲ। ਹੂੰ ਹੂੰ
ਮਤਲਬ ਹੁਣ ਚਲੋ ਦੁੱਖਾਂ ਦਾ ਪਹਾੜ ਟੁੱਟ ਗਿਆ। ਬੇਨਤੀ ਪੰਜਾਬ ਸਰਕਾਰ ਨੂੰ ਇਹ ਹੈ ਵੀ ਜਿਹੜੀ ਇਹਨਾਂ ਦੀ ਉਹ ਏਅਰ ਫੋਰਸ ਵਾਲੀ ਪੈਨਸ਼ਨ ਹੈ ਉਹ ਲਾਗੂ ਕੀਤੀ ਜਾਵੇ।
ਹੂੰ
ਤੇ ਦੂਸਰੀ ਗੱਲ ਇਹ ਹੈ ਵੀ ਕੋਸ਼ਿਸ਼ ਕੀਤੀ ਜਾਵੇ ਵੀ ਇਹਨਾਂ ਨੂੰ ਮਤਲਬ ਆਪਣੇ ਬੱਚਿਆਂ ਦੇ ਕੋਲੇ ਹੀ ਭੇਜਿਆ ਜਾਵੇ, ਕਿਉਂਕਿ 73 ਸਾਲ ਦੀ ਏਜ ਇੱਕ ਵੈਲ ਏਜਡ ਮਤਲਬ ਹੈਗਾ, ਕਿਉਂਕਿ ਜਦੋਂ ਕਿਸੇ ਨੂੰ ਵੀ ਡਿਪੋਰਟੇਸ਼ਨ ਕੀਤੇ ਭੇਜਿਆ ਜਾਂਦਾ, ਉਹਦੇ ਤੇ ਇੱਕ ਅਮਰੀਕਾ ਦਾ ਨਿਯਮ ਹੈ ਵੀ ਉਹ 10 ਸਾਲ ਦੇ ਵਾਸਤੇ ਮਤਲਬ ਉੱਥੇ ਜੋਗਰ ਹੀ ਰਹਿ ਜਾਂਦਾ। ਇਸ ਕਰਕੇ ਜੇ 10 ਸਾਲ ਨੂੰ ਅੱਜ ਮਾਤਾ 83 ਸਾਲ ਦੇ ਹੋ ਜਾਣਗੇ, ਉਹ ਬਹੁਤ ਬਿਮਾਰੀਆਂ ਦੇ ਸ਼ਿਕਾਰ ਨੇ, ਥਾਇਰਾਇਡ ਹੈ, ਗੋਡਿਆਂ ਦਾ, ਹੋਰ ਮਤਲਬ ਕਾਫੀ ਕਈ ਬਿਮਾਰੀਆਂ ਗਿਣਾਉਂਦੇ ਸੀ ਉਹ, ਜਿਨ੍ਹਾਂ ਦੀ ਰੈਗੂਲਰ ਦਵਾਈ ਚੱਲਦੀ ਹੈ।
ਜੀ।
ਤੇ ਉਹਨਾਂ ਨੇ ਦਵਾਈ ਵੀ ਉੱਥੇ ਰੱਖ ਲਈ ਅਮਰੀਕਾ ਦੀ, ਜੋ ਵੀ ਫੋਰਸ ਇਹਨਾਂ ਨੂੰ ਛੱਡਣ ਆਈ Deport ਕਰਨ ਵਾਸਤੇ, ਇਹਨਾਂ ਦੀ ਮੈਡੀਸਨ ਵੀ ਉਹਨਾਂ ਨੇ ਰੱਖ ਲਈ।
ਹੂੰ
ਤੇ ਇਹਨਾਂ ਨਾਲ ਮਤਲਬ ਅਣਮਨੁੱਖੀ ਵਰਤੀਰਾ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਵੀ ਚੀਜ਼ ਪਾਈ ਹੋਵੇ, ਇਹਨਾਂ ਦੇ ਕੜਾ ਪਾਇਆ ਹੋਇਆ ਸੀ, ਮਤਲਬ ਕੜੇ ਨੂੰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਧੱਕੇ ਨਾਲ ਲਾਹੁਣ ਦੀ ਤਾਂ ਕਿ ਇਹ ਕੜੇ ਨੂੰ ਵੀ ਉਤਾਰ ਦਿੱਤਾ ਜਾਵੇ।
ਜੀ।
ਗੱਲ ਕਰ ਵੀ ਕੜਾ ਇੰਨਾ ਟਾਈਟ ਸੀਗਾ, ਉਹ ਨਾ ਮਾਤਾ ਤੋਂ ਉਤਰਿਆ ਤੇ ਨਾ ਇਹਨਾਂ ਤੋਂ ਉਤਰਿਆ ਗਿਆ।
ਹੂੰ
ਇਸ ਕਰਕੇ ਮਤਲਬ ਬਹੁਤ ਹੀ ਜਿਹੜੀ ਦੁਖਦਾਈ ਘਟਨਾ ਹੈ ਨਾ, ਇਹ ਅਮਰੀਕਾ ਨੇ, ਟਰੰਪ ਸਰਕਾਰ ਨੇ ਖਾਸ ਕਰਕੇ ਮਤਲਬ ਇੱਕ ਸਾਨੂੰ ਪੇਸ਼ ਕਰਕੇ ਦਿਖਾਤੀ। ਤੇ ਉੱਥੇ ਹਜ਼ਾਰਾਂ ਹੋਰ ਇਸ ਤਰ੍ਹਾਂ ਦੇ ਸਾਡੇ ਲਗਭਗ 2 ਲੱਖ ਡਰਾਈਵਰ ਭਰਾ ਨੇ ਅਮਰੀਕਾ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ ਮੈਡਮ ਡਰਾਈਵਰੀ ਦਾ ਕੰਮ ਇੰਨਾ ਜ਼ਿਆਦਾ ਹੈ, ਉੱਥੇ ਟ੍ਰੇਨਾਂ ਨਹੀਂ ਹਨ ਇਸ ਤਰ੍ਹਾਂ ਦੀਆਂ ਵੀ ਜਿਹੜੀ ਸਮਾਨ ਦੀ ਢੋ ਢੁਆਈ ਆ ਉਹ ਟ੍ਰੇਨਾਂ ਦੇ ਥਰੂ ਨਹੀਂ ਹੁੰਦੀ, ਉਹ ਟਰੱਕਾਂ ਦੇ ਥਰੂ ਹੀ ਹੁੰਦੀ ਹੈ।
ਜੀ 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 ਜੀ। ਹੂੰ
ਇਸ ਕਰਕੇ ਮਤਲਬ ਉੱਥੇ ਟਰੱਕਾਂ ਡਰਾਈਵਰਾਂ ਦਾ ਭਾਈਚਾਰਾ ਜਿਹੜਾ ਉਹ ਮਤਲਬ ਕਾਫੀ ਉੱਥੇ ਕੰਮ ਕਰਦਾ, ਜਿਹਦੇ ਵਿੱਚ ਜ਼ਿਆਦਾਤਰ ਆਪਣੇ ਹਿੰਦੁਸਤਾਨੀ ਲੋਕ।
ਜੀ ਬਿਲਕੁਲ। ਪਰ ਉੱਥੇ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਦਾਦੀ ਤੋਂ ਪੋਤਿਆਂ ਦਾ ਵਿਛੋੜਾ, ਜੋ ਅਕਸਰ ਅਸੀਂ ਇੱਕ ਭਾਵਨਾਵਾਂ ਦੇ ਵਿੱਚ ਬਹਿ ਜਾਂਦੇ ਹਾਂ ਤੇ ਬੜਾ ਹੀ ਨਿੱਘ ਦਾ ਤੇ ਮੋਹ ਦਾ ਰਿਸ਼ਤਾ ਹੁੰਦਾ ਏ, ਮਾਂ ਪੁੱਤ ਦਾ ਹੁੰਦਾ, ਨੂੰਹ ਨਾਲ ਵੀ ਹੁੰਦਾ, ਪਰ ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਜਦੋਂ ਉਹ ਦਾਦੀ ਦਾ ਪੋਤਿਆਂ ਨਾਲ ਵਿਛੋੜਾ ਪਿਆ ਤਾਂ ਉਹਨਾਂ ਨੇ ਕਾਫੀ ਇੱਕ ਪ੍ਰਦਰਸ਼ਨ ਵੀ ਕੀਤਾ, ਹੱਥ 'ਚ ਤਖਤੀਆਂ ਫੜ ਕੇ ਕਿ ਸਾਡੀ ਦਾਦੀ ਨੂੰ ਵਾਪਸ ਨਾ ਭੇਜਿਆ ਜਾਵੇ। ਤੇ ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਵੀ ਜਿਹੜਾ ਉਹ ਪੰਜਾਬ 'ਚ ਬੈਠੇ ਤਰਸਦੇ ਹੋਣਗੇ ਆਪਣੇ ਪੋਤਿਆਂ ਨੂੰ ਤੇ ਪੋਤੇ ਉੱਥੇ ਬੈਠੇ ਆਪਣੀ ਤਰਸਦੇ ਹੋਣਗੇ ਦਾਦੀ ਨੂੰ?
ਹਾਂਜੀ, ਇਹ ਤੇ ਬਹੁਤ ਹੀ ਮਤਲਬ ਆਪਾਂ ਇਹ ਕਹਿ ਦਈਏ ਨਾ ਜੀ ਭਾਵਨਾਤਮਕ ਗੱਲਾਂ ਨੇ ਇਹ। ਜਦੋਂ ਸਾਰੀ ਫੈਮਿਲੀ ਸੁਬਾਹ ਸ਼ਾਮ ਮਾਤਾ ਦਾ ਹਾਲ ਤਾਂ ਪੁੱਛਦੇ ਆ, ਗੱਲ ਕਰ ਉਹ ਇੱਥੇ ਆਏ ਨਹੀਂ, ਇਹ ਮਾਤਾ ਨਹੀਂ ਇੱਥੇ 30 ਸਾਲ ਦੀ ਆਈ ਸੀਗੀ, ਕੀ ਹਾਲ ਦੱਸੇ ਵਿਚਾਰੀ, ਹਜੇ ਤਾਈਂ ਤਾਂ ਉਹ ਪੂਰੀ ਸੁਰਤ ਦੇ ਵਿੱਚ ਵੀ ਨਹੀਂ ਹੈਗੀ ਵੀ ਮੈਂ ਕੀ ਬਣ ਗਿਆ।
ਹੂੰ
ਇਸ ਤਰ੍ਹਾਂ ਦਾ ਇੱਕ ਦੁੱਖਾਂ ਦਾ ਪਹਾੜ ਟੁੱਟ ਗਿਆ, ਮਤਲਬ ਉਹ ਭਾਵੁਕ ਹੋਈ ਜਾਂਦੀ ਹੈ। ਜਿਹੜੇ ਉਹਦੇ ਭੈਣ ਭਰਾ ਉੱਥੇ ਹੋਰ ਨੇ, ਬਜ਼ੁਰਗ ਨੇ, ਉਹ ਵੀ ਭਾਵੁਕ ਹੋਈ ਜਾਂਦੇ ਨੇ, ਸਰਕਾਰ ਮੂਹਰੇ ਬੇਨਤੀਆਂ ਕਰੀ ਜਾਂਦੇ ਨੇ ਵੀ ਮਤਲਬ ਇਸ ਤਰ੍ਹਾਂ ਦਾ ਜਿਹੜਾ ਇੱਕ ਕਿਸਮ ਦਾ ਕ੍ਰਾਈਮ ਹੈ, ਕ੍ਰਾਈਮ ਨਾ ਕੀਤਾ ਜਾਵੇ। ਮਤਲਬ ਮੈਡਮ ਉੱਥੇ ਹਾਲਾਤ ਇਹੋ ਜਿਹੇ ਨੇ ਵੀ ਜਿਹੜੇ ਗੋਰੇ ਲੋਕ ਨੇ ਉਹ ਮਾਤਾ ਦੇ ਪੱਖ ਦੇ ਵਿੱਚ ਬਹੁਤ ਜ਼ਿਆਦਾ ਆ ਗਏ। ਇੱਕ ਗੋਰੇ ਨੇ ਉੱਥੇ ਫਾਇਰਿੰਗ ਕਰਤੀ ਸੀਗੀ, ਫਾਇਰਿੰਗ ਦੇ ਵਿੱਚ 2-3 ਡੈਥਾਂ ਵੀ ਹੋ ਗਈਆਂ, ਜ਼ਖਮੀ ਹੋ ਗਏ।
ਹੂੰ
ਬਾਅਦ ਦੇ ਵਿੱਚ ਉਸ ਬੰਦੇ ਨੇ ਆਪਣੇ ਆਪ ਨੂੰ ਮਤਲਬ ਫਾਇਰ ਮਾਰ ਲਿਆ। ਜਦੋਂ ਇਹੀਆਂ ਜਿਹੀਆਂ ਘਟਨਾਵਾਂ ਦਾ ਸਰਕਾਰਾਂ ਦੇ ਉੱਤੇ ਕੋਈ ਅਸਰ ਨਾ ਹੁੰਦਾ ਹੋਵੇ ਤਾਂ ਫਿਰ ਆਪਾਂ ਮਤਲਬ ਉਸ ਦੇਸ਼ ਦਾ ਰੱਬ ਰਾਖਾ ਹੀ ਕਹਿ ਸਕਦੇ ਹਾਂ। ਇਸ ਕਰਕੇ ਇਹਨਾਂ ਨੂੰ ਬੜੀਆਂ ਭਾਵਨਿਕ ਗੱਲਾਂ ਮੀਡੀਆ ਦੇ ਉੱਤੇ ਬੜੀਆਂ ਸੁਣਨ ਨੂੰ ਮਿਲਦੀਆਂ ਨੇ, ਬੜੀਆਂ ਉਹ ਮਾਤਾ ਆਪ ਦੱਸ ਰਹੀ ਹੈ, ਉਹਦੇ ਰਿਸ਼ਤੇਦਾਰ ਦੱਸ ਰਹੇ ਨੇ, ਕਿਉਂਕਿ ਤੁਸੀਂ ਇਹ ਲਾਓ ਵੀ 20 ਦਿਨ ਹੋ ਗਏ ਜਿਹੜਾ ਇਹ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਇਸ ਦਾ ਮਤਲਬ ਜਿਹੜੀ ਪੀੜ ਹੈਗੀ, ਚੀਜ਼ ਹੈ, ਉਹ ਲਗਾਤਾਰ ਵੱਧ ਰਹੀ ਹੈ।
ਜੀ। ਹੂੰ
ਜਦੋਂ ਬੱਚਿਆਂ ਦੇ ਫੋਨ ਆਉਂਦੇ ਨੇ ਤਾਂ ਮਾਤਾ ਤੋਂ ਮਤਲਬ ਗੱਲ ਕਰਨੀ ਮੁਸ਼ਕਲ ਹੋ ਜਾਂਦੀ।
ਜੀ ਬਿਲਕੁਲ, ਪਰ ਉੱਥੇ ਹੀ ਜੇ ਅਸੀਂ ਗੱਲ ਕਰੀਏ ਉਹਨਾਂ ਦੇ ਜਹਾਜ਼ ਦੇ ਸਫ਼ਰ ਦੀ, ਤਾਂ ਉਹਨਾਂ ਨੇ ਆਪਣੇ ਜ਼ੁਬਾਨੀ ਇਹ ਵੀ ਦੱਸਿਆ ਕਿ ਮੈਨੂੰ ਸੌਣ ਦੇ ਲਈ ਕੋਈ ਬੈੱਡ ਨਹੀਂ ਦਿੱਤਾ ਗਿਆ, ਇੱਕ ਹਲਕਾ ਜਿਹਾ ਕੰਬਲ ਸੀ ਜੋ ਓੜ੍ਹਨ ਦੇ ਲਈ ਦਿੱਤਾ ਗਿਆ। ਤੇ ਇੱਕ ਬਜ਼ੁਰਗ ਸਰੀਰ ਹੈ ਤੇ ਸਾਡੇ ਲੋਕ ਜਿਹੜੇ ਇੱਕ ਭਾਵਨਾਵਾਂ ਦੇ ਵਿੱਚ ਬਹਿ ਜਾਂਦੇ ਨੇ, ਤੇ ਬਜ਼ੁਰਗ ਦੇ ਨਾਲ ਤਾਂ ਐਸਾ ਵਰਤੀਰਾ ਜਿਹੜਾ ਅੱਜ ਤੱਕ ਕਦੇ ਕਿਸੇ ਨੇ ਨਹੀਂ ਕੀਤਾ।
ਹਾਂਜੀ, ਦੇਖੋ ਇੱਕ ਤਾਂ ਉੱਥੇ ਵੈਸੀ ਸਰਦੀ ਹੈ ਜੀ, ਇੱਕ ਦੂਜੀ ਗੱਲ ਇਹ ਹੈ ਵੀ ਜਿਹੜਾ ਮਤਲਬ ਇਹ ਹਾਈਪੋਥਾਇਰਾਇਡਿਜ਼ਮ ਦਾ, ਜਿਹਨੂੰ ਥਾਇਰਾਇਡ ਦੀ ਬਿਮਾਰੀ ਹੁੰਦੀ ਹੈ ਨਾ, ਉਹਨੂੰ ਸਰਦੀ ਜ਼ਿਆਦਾ ਲੱਗਦੀ ਹੈ।
ਹੂੰ
ਜਦੋਂ ਉਹਨੂੰ ਸਰਦੀ ਜ਼ਿਆਦਾ ਲੱਗਦੀ ਹੈ, ਉਹਨੂੰ ਨੀਂਦ ਨਹੀਂ ਆਉਂਦੀ, ਉਹਦੇ ਦਰਦ ਹੁੰਦਾ ਸਾਰੇ ਸਰੀਰ ਦੇ ਵਿੱਚ।
ਹੂੰ
ਮਤਲਬ ਬਹੁਤ ਹੀ ਇਹ ਇਹਨਾਂ ਨੇ ਮਾੜਾ ਕੀਤਾ। ਉਹ ਤਾਂ ਠੀਕ ਹੈ ਵੀ ਉੱਥੇ ਜਿਹੜੇ ਹੋਰ ਲੜਕੀਆਂ ਨੇ ਘੱਟ ਏਜ ਦੀਆਂ ਨੇ, ਮਤਲਬ ਮਾਤਾ ਨੂੰ ਸਾਰੀਆਂ ਦਾਦੀ ਕਹਿੰਦੀਆਂ, ਉਹਨਾਂ ਨੇ ਆਪਣੀਆਂ ਜਿਹੜੀਆਂ ਚਾਦਰਾਂ ਸੀਗੀਆਂ ਉਹ ਇਕੱਠੀਆਂ ਕਰਕੇ ਮਾਤਾ ਨੂੰ ਦਿੱਤੀਆਂ।
ਹੂੰ
ਪਾਣੀ ਵੀ ਉਹਨਾਂ ਨੇ ਆਪ ਪਾਇਆ, ਇਹ ਤਾਂ ਪਾਣੀ ਵੀ ਠੰਡਾ ਦੇਈ ਜਾਂਦੇ ਨੇ, ਬ੍ਰੈਡ ਵੀ ਮਾਤਾ ਨੂੰ ਠੰਡਾ ਦਿੱਤਾ ਦੇਈ ਗਏ, ਮਤਲਬ ਉਹ ਚੀਜ਼ਾਂ ਖਾਣ ਨੂੰ ਦਿੱਤੀਆਂ ਜਿਹੜੀਆਂ ਮਾਤਾ ਪ੍ਰੋਹਿਬਿਟਡ ਕਰਦੀ ਸੀ ਵੀ ਮੈਂ ਇਹ ਨਹੀਂ ਖਾਂਦੀ, ਜਿਸ ਤਰ੍ਹਾਂ ਬੀਫ ਦਿੱਤਾ ਗਿਆ, ਮਾਸ ਦਿੱਤਾ ਗਿਆ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ। ਮਤਲਬ ਇਸ ਤਰ੍ਹਾਂ ਕਰਕੇ ਫਿਰ ਮਾਤਾ ਨੇ ਕਈ ਦਿਨ ਭੁੱਖਿਆਂ ਦੇ ਵਿੱਚ ਤੌਰ ਤੇ ਹੀ ਉੱਥੇ ਗੁਜ਼ਾਰੇ ਨੇ। ਇਸ ਕਰਕੇ ਮਤਲਬ ਕਾਫੀ ਇਸ ਦੇ ਉੱਤੇ ਗੌਰ ਕਰਨ ਵਾਲੀ ਉਹਨਾਂ ਨੇ ਸਾਡੀਆਂ ਸਰਕਾਰਾਂ ਨੂੰ, ਸਾਡੀ ਸਰਕਾਰ ਨੂੰ ਵੀ ਇਹਦੇ ਵਿੱਚ ਜ਼ਰੂਰ ਠੀਕ ਹੈ ਪੰਜਾਬ ਸਰਕਾਰ ਮਦਦ ਕਰ ਰਹੀ ਹੈ, ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉੱਠਿਆ ਹੈਗਾ, ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਉਹਦੇ ਉੱਤੇ ਦੁੱਖ ਚਿੰਤਾ ਪ੍ਰਗਟ ਕੀਤੀ ਹੈਗੀ।
ਹੂੰ ਹੂੰ
ਸੈਂਟਰ ਸਰਕਾਰ ਤਾਈਂ ਵੀ ਗੱਲ ਪਹੁੰਚਦੀ ਇਹ ਹੋਈ ਹੈ, ਇਹ ਵੀ ਸੈਂਟਰ ਸਰਕਾਰ ਤੇ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮੀਡੀਆ ਦੇ ਥਰੂ ਸਾਰੀ ਪਬਲਿਕ ਇੰਨੀ ਜੁੜ ਗਈ ਮਾਤਾ ਦੇ ਨਾਲ ਵੀ ਹੋ ਸਕਦਾ ਟਰੰਪ ਸਰਕਾਰ ਇਹ ਮਾਤਾ ਨੂੰ ਤਾਂ ਬੁਲਾਉਣਾ ਹੀ ਪੈਣਾ ਗਾ ਵੀ ਜਿਹੜੇ ਸਾਡੇ ਹੋਰ ਉੱਥੇ ਬਾਹਰ ਸਾਡੇ ਰਹਿੰਦੇ ਨੇ ਉਹਨਾਂ ਵਾਸਤੇ ਵੀ ਕੋਈ ਹੋ ਜੇ। ਇੱਕ ਟਰੱਕ ਡਰਾਈਵਰਾਂ ਨੂੰ ਮੈਡਮ ਖਾਸ ਅਪੀਲ ਕਰਦੇ ਆ, ਸਾਡੇ 2 ਲੱਖ ਟਰੱਕ ਡਰਾਈਵਰ ਨੇ, 35 ਬੰਦੇ ਅੱਜ ਉਹਨਾਂ ਨੇ ਫੜ ਲਏ ਅਮਰੀਕਾ ਵਾਲਿਆਂ ਨੇ।
ਜੀ
ਉਹਦੇ ਵਿੱਚ ਕੀ ਹੈ, ਸਾਡੇ ਲੋਕਾਂ ਨੂੰ ਸਾਡੀ ਖੁਰਾਕ ਹੈ ਇਹ ਵੀ ਇੱਕ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਖਸਖਸ ਦੀਆਂ ਪਿੰਨੀਆਂ ਤੇ ਕੋਈ ਵਾਰੀ ਮਾੜੀ ਮੋਟੀ ਹੋਰ ਕੋਈ ਇਸ ਤਰ੍ਹਾਂ ਦੀ ਕੰਟਰਾਬੈਂਡ ਵਾਲੀ ਚੀਜ਼ ਪਾ ਕੇ ਪਿੰਨੀਆਂ ਬਣਾਈਆਂ ਜਾਂਦੀਆਂ ਨੇ। ਇਹੀ ਜਿਹੀ ਚੀਜ਼ ਨੂੰ ਕੋਈ ਨੂੰ ਉਹ ਆਪਦੇ ਟਰੱਕ ਟਰਾਲੇ ਦੇ ਵਿੱਚ ਨਾ ਰੱਖਿਆ ਜਾਵੇ, ਕਿਉਂਕਿ ਅਮਰੀਕਾ ਸਰਕਾਰ ਇੱਕ ਬਹਾਨਾ ਹੀ ਭਾਲਦੀ ਹੈ ਵੀ ਕੋਈ ਨਾ ਕੋਈ ਸਾਨੂੰ ਬਹਾਨਾ ਮਿਲੇ ਤੇ ਇਹਨਾਂ ਨੂੰ ਡਿਪੋਰਟੇਸ਼ਨ ਦੇ ਉੱਤੇ ਭੇਜਿਆ ਜਾਵੇ। ਇਸ ਕਰਕੇ ਮਤਲਬ ਸਾਨੂੰ ਸਾਡੇ ਜਿਹੜੇ ਡਰਾਈਵਰ ਭਰਾ ਨੇ ਜਾਂ ਹੋਰ ਲੋਕ ਰਹਿੰਦੇ ਨੇ, ਬੜਾ ਸਤਰਕ ਹੋ ਕੇ ਰਹਿਣ ਦੀ ਲੋੜ ਹੈ ਤਾਂ ਕਿ ਕਾਨੂੰਨ ਦੇ ਪੰਜੇ ਵਿੱਚ ਕਿਸੇ ਤਰੀਕੇ ਨਾਲ ਨਾ ਉਹ ਫਸ ਸਕਣ। ਮਾੜੀ ਜਿਹੀ ਗੱਲ ਨੂੰ ਉਹ ਵੱਡੀ ਗੱਲ ਬਣਾ ਕੇ ਮਤਲਬ ਫਿਰ ਮਸਲਾ ਉਹਨਾਂ ਦਾ ਆਪਣਾ ਦੇਸ਼ ਖਾਲੀ ਕਰਾਉਣ ਦਾ ਹੈਗਾ, ਬਹਾਨੇ ਕੋਈ ਹੋਰ ਲੱਭਣਗੇ ਤੇ ਕੰਮ ਕੋਈ ਹੋਰ ਕਰਨਗੇ। ਇਸ ਕਰਕੇ ਉਹਨਾਂ ਨੂੰ ਬੜਾ ਉੱਥੇ ਚੌਕਸ ਰਹਿਣ ਦੀ ਲੋੜ ਹੈ।
ਜੀ ਬਿਲਕੁਲ, ਪਰ ਉੱਥੇ ਉਹਨਾਂ ਇਹ ਵੀ ਦੱਸਿਆ ਕਿ ਮੈਂ ਮਾਸਾਹਾਰੀ ਨਹੀਂ ਖਾਂਦੀ ਤੇ ਮੈਨੂੰ ਮਾਸਾਹਾਰੀ ਜਿਹੜਾ ਖਾਣ ਦੇ ਜਹਾਜ਼ ਦੇ ਵਿੱਚ ਭੋਜਨ ਦਿੱਤਾ ਗਿਆ, ਉਹਦੇ ਵਿੱਚ ਵੀ ਮਾਸਾਹਾਰੀ ਸੀ ਤੇ ਮੇਰੇ ਜਿਹੜੇ ਪੈਰਾਂ ਨੂੰ ਸਵੈਲਿੰਗ ਹੋ ਗਈ ਬੇੜੀਆਂ ਦੇ ਨਾਲ ਤੇ ਪੈਰ ਮੇਰੇ ਜਿਹੜੇ ਦਰਦ ਦੇ ਨਾਲ ਥੱਲੇ ਨਹੀਂ ਸੀ ਲੱਗ ਰਹੇ। ਤਾਂ ਐਡਾ ਇੱਕ ਤਰਾਸਦੀ ਦਾ ਕਹਿੰਦੇ ਨੇ ਕਿ ਉਸ ਸਮੇਂ ਹੁੰਦਾ ਕਿ ਇੱਕ ਤਾਂ ਬਜ਼ੁਰਗ ਓਵਰ ਏਜ, ਦੂਜਾ ਇਸ ਏਜ ਦੇ ਵਿੱਚ ਜਾ ਕੇ ਇੰਨਾ ਵੱਡਾ ਝਟਕਾ ਲੱਗ ਜਾਣਾ, ਪਰਿਵਾਰ ਦੇ ਨਾਲੋਂ ਇਕੱਲਿਆਂ ਦਾ ਵੱਖ ਹੋ ਜਾਣਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਬਜ਼ੁਰਗ ਸਾਡੇ ਬਾਹਰ ਜਾਂਦੇ ਨੇ ਤਾਂ ਇੱਕ ਜਾਣਾ ਪਰਿਵਾਰ ਦਾ ਜਾਂ ਬੱਚਾ ਜਾਂ ਕੋਈ ਨਾ ਕੋਈ ਮੈਂਬਰ ਜ਼ਰੂਰ ਉਹਨਾਂ ਦੇ ਨਾਲ ਹੁੰਦਾ ਹੈ। ਤੇ ਉਸ ਸਮੇਂ ਜਿਹੜਾ ਉਹਨਾਂ ਨੇ ਇਕੱਲਿਆਂ ਨੇ ਸਫ਼ਰ ਕੀਤਾ, ਉਹ ਮਤਲਬ ਕਿ ਵੀ ਇੱਕ ਇੰਨੀ ਪੀੜ ਦੇ ਵਿੱਚ ਉਹਨਾਂ ਤੋਂ ਅੱਜ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਸੀ, ਉਹਨਾਂ ਤੋਂ ਬੋਲਿਆ ਤੱਕ ਨਹੀਂ ਸੀ ਜਾ ਰਿਹਾ ਵੀ ਮੇਰੀ ਬਾਡੀ ਦੇ ਵਿੱਚ ਇੰਨਾ ਪੇਨ ਸੀ, ਪੈਰਾਂ ਦੇ ਵਿੱਚ ਇੰਨੀ ਸਵੈਲਿੰਗ ਸੀ, ਜਿਹੜਾ ਮੈਨੂੰ ਬੇੜੀਆਂ ਪਾ ਕੇ ਉੱਥੋਂ ਲਿਆਂਦਾ ਗਿਆ।
ਦੇਖੋ ਜੀ, ਮਾਤਾ ਦੇ ਮਗਰ ਉੱਥੇ ਜਿਹੜੀ ਫੈਮਿਲੀ ਆ, ਉਹਨਾਂ ਨੇ ਵੀ ਅਮਰੀਕਾ ਸਰਕਾਰ ਤੇ ਪਹੁੰਚ ਕੀਤੀ ਸੀ ਵੀ ਤੁਸੀਂ ਇਹ ਕੰਮ, ਜੇ ਤੁਸੀਂ ਇਹਨਾਂ ਨੂੰ Deport ਕਰਨਾ ਹੈਗਾ, ਅਸੀਂ ਆਪਣੇ ਟਿਕਟ ਕਟਾ ਕੇ ਆਪਣੇ ਤਰੀਕੇ ਨਾਲ ਅਸੀਂ Deport ਕਰ ਦਿੰਦੇ ਹਾਂ, ਤੁਹਾਡਾ ਤਾਂ ਮਸਲਾ Deport ਨਾਲ ਹੈ, ਅਸੀਂ Deport ਕਰਾਉਂਦੇ ਹਾਂ, ਅਸੀਂ ਟਿਕਟ ਕਟਾਉਂਦੇ ਹਾਂ, ਅਸੀਂ ਜੇਲ੍ਹ ਚੋਂ ਪੈਸਾ ਖਰਚ ਕਰਦੇ ਹਾਂ, ਤੁਸੀਂ ਇਹ ਕੰਮ ਨਾ ਕਰੋ। ਪਰ ਉਹਨਾਂ ਨੇ ਮਤਲਬ ਸੱਤਾ ਦਾ ਨਸ਼ਾ ਜਿਹੜਾ ਉਹਨਾਂ ਨੂੰ ਇੰਨਾ ਜ਼ਿਆਦਾ ਚੜਿਆ ਹੋਇਆ ਸੀਗਾ ਤੇ ਉਹਨਾਂ ਦੇ ਕਾਨੂੰਨ ਇੰਨੇ ਸਖਤ ਨੇ, ਇਸ ਕਰਕੇ ਮਤਲਬ ਉਹਨਾਂ ਨੇ ਮਾਤਾ ਦੇ ਪਰਿਵਾਰ ਦੀ ਕੋਈ ਵੀ ਇੱਕ ਗੱਲ ਨਹੀਂ ਸੁਣੀ। ਜਿਵੇਂ ਮਾਤਾ ਦੁਖੀ ਸੀ ਜਾਂ ਮਾਤਾ ਓਵਰ ਏਜ ਹੈ, ਮਤਲਬ ਬਿਮਾਰ ਰਹਿੰਦੇ ਹੈ, ਨਹੀਂ ਤਾਂ ਇਨਸਾਨੀਅਤ ਦੇ ਨਾਤੇ ਮਤਲਬ ਬੰਦਾ ਪਸੀਜ ਜਾਂਦਾ। ਹਾਂ ਠੀਕ ਹੈ ਵੀ ਇੱਕ ਅਫਸਰ ਨੇ ਮਾਤਾ ਦੀ ਜ਼ਰੂਰ ਮਦਦ ਕੀਤੀ ਹੈ, ਜਦੋਂ ਕਿ ਦੋਨਾਂ ਹੱਥਾਂ ਦੇ ਉੱਤੇ ਬੇੜੀਆਂ ਲਾਈਆਂ ਹੋਈਆਂ ਸੀਗੀਆਂ ਤਾਂ ਇੱਕ ਅਫਸਰ ਨੇ ਇੱਕ ਹੱਥ ਦੀ ਬੇੜੀ ਹੈ ਜਿਹੜੀ ਉਹ ਜ਼ਰੂਰ ਖੋਲ ਦਿੱਤੀ ਸੀ ਤਾਂ ਕਿ ਮਾਤਾ ਮਤਲਬ ਜਹਾਜ਼ ਦੇ ਵਿੱਚ ਟਰੈਵਲ ਕਰ ਸਕੇ। ਇਸ ਕਰਕੇ ਮਤਲਬ ਅਸੀਂ ਉਹ ਇਸ ਗੱਲ ਨੂੰ ਬੜੇ ਚੰਗੀ ਤਰ੍ਹਾਂ ਸਮਝ ਸਕਦੇ ਹਾਂ ਵੀ ਉੱਥੇ ਹਾਲਾਤ ਕੀ ਨੇ, ਕਿਉਂਕਿ ਅਮਰੀਕਾ, ਇੰਗਲੈਂਡ, ਕੈਨੇਡਾ ਤੇ ਆਸਟ੍ਰੇਲੀਆ, ਇੱਥੇ ਚਾਰਾਂ ਪੰਜਾਂ ਦੇਸ਼ਾਂ ਦੇ ਵਿੱਚ ਮਤਲਬ ਬਹੁਤ ਇਹਨਾਂ ਨੇ ਯੂਨਿਟ ਬਣਾ ਕੇ ਜਿਹੜੇ ਵੀ ਇਸ ਤਰ੍ਹਾਂ ਦੇ ਆਪਾਂ ਕਹਿ ਲਈਏ ਪ੍ਰਵਾਸੀ ਇਮੀਗ੍ਰੈਂਟ ਇਹ ਰਹਿੰਦੇ ਨੇ, ਇਹਨਾਂ ਨੂੰ ਸਾਰਿਆਂ ਨੂੰ ਕੱਢਣ ਦੀ ਜਿਹੜੀ ਉਹਨਾਂ ਨੇ ਪਲਾਨ ਬਣਾ ਲਈ ਹੈ। ਚਾਹੇ ਲੋਕਲ ਲੋਕ ਉੱਥੋਂ ਦੇ ਆਪਣੇ ਪੰਜਾਬੀ ਭਰਾ ਨੇ ਜਾਂ ਜਿਹੜੇ ਇੰਡੀਅਨ ਲੋਕ ਨੇ, ਉਹਨਾਂ ਦਾ ਸਾਥ ਦੇ ਰਹੇ ਨੇ, ਪਰ ਸਰਕਾਰਾਂ ਵੱਲੋਂ ਚਲਾਇਆ ਜਾ ਰਿਹਾ ਡੰਡਾ ਲੋਕਾਂ ਦੇ ਉੱਤੇ, ਜਿਵੇਂ ਮਾਤਾ ਦੇ ਉੱਤੇ ਇਸ ਤਰ੍ਹਾਂ ਭਾਰੂ ਪੈ ਰਹੇ।
ਜੀ ਬਿਲਕੁਲ, ਪਰ ਉੱਥੇ ਹੀ ਜੇ ਅਸੀਂ ਗੱਲ ਕਰਦੇ ਹਾਂ ਖਾਨ ਸਾਹਿਬ ਦੀ, ਸਾਡੇ ਸੂਫੀ ਗਾਇਕ ਪੰਜਾਬੀ ਮਸ਼ਹੂਰ ਇੰਡਸਟਰੀ ਦੇ, ਉਹਨਾਂ ਦੀ ਮਾਂ ਦਾ ਜਿਹੜਾ ਕੱਲ੍ਹ ਦੇਹਾਂਤ ਹੋ ਗਿਆ ਸੀ ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੀ। ਉਸ ਸਮੇਂ ਬਹੁਤ ਹੀ ਭਾਵੁਕ ਤਸਵੀਰਾਂ ਖਾਨ ਸਾਹਿਬ ਦੀਆਂ ਆਈਆਂ ਨੇ। ਬੱਚਿਆਂ ਦੇ ਕੋਲੋਂ ਮਾਂ ਦਾ ਦੂਰ ਹੋ ਜਾਣਾ ਹਮੇਸ਼ਾ ਦੇ ਲਈ, ਪਰਿਵਾਰ ਦੇ ਸਿਰਫ ਤਿੰਨਾਂ ਜੀਆਂ ਦੇ ਵਿੱਚੋਂ ਦੋ ਜਾਣੇ ਰਹਿ ਗਏ ਨੇ ਤੇ ਉਹ ਸਮਾਂ ਜਿਹੜਾ ਖਾਨ ਸਾਹਿਬ ਦਾ, ਬੜਾ ਹੀ ਭਾਵੁਕ ਤਸਵੀਰਾਂ ਜਿਹੜੀਆਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਆਈਆਂ ਨੇ।
ਦੇਖੋ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਕਿਸੇ ਦਾ ਵੀ ਪੇਰੈਂਟਸ ਹੈ, ਚਾਹੇ ਉਹ ਗਾਇਕ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਡਰਾਈਵਰ ਹੈ, ਕਿਸੇ ਦਾ ਵੀ ਕੋਈ ਪਰਿਵਾਰ ਦੇ ਮਾਤਾ ਪਿਤਾ ਦਾ ਵਿਛੋੜਾ ਪੈਂਦਾ, ਅਸੀਂ ਉਹਦੇ ਨਾਲ ਦੁੱਖ ਦੇ ਵਿੱਚ ਸ਼ਾਮਲ ਹਾਂ, ਉਹਦੇ ਦੁੱਖ ਨੂੰ ਸਮਝਦੇ ਹਾਂ ਤੇ ਪ੍ਰਮਾਤਮਾ ਅੱਗੇ ਆਪਾਂ ਸਾਰੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਬਖਸ਼ੇ।
ਹੂੰ ਹੂੰ
ਤੇ ਗੱਲ ਕਰ ਠੀਕ ਹੈ ਵੀ ਉਹ ਵੀ ਬਾਹਰ ਗਏ ਹੋਏ ਸੀ, ਮੌਕੇ ਤੇ ਪਤਾ ਪਹੁੰਚ ਗਏ, ਕਿਸ ਤਰ੍ਹਾਂ ਦਾ ਹੈ ਉਹ ਹੌਲੀ ਹੌਲੀ ਪਤਾ ਲੱਗ ਜੂਗਾ ਸਾਰਾ। ਪਰ ਮਤਲਬ ਜਿਹੜੀ ਵੀ ਇਹ ਘਟਨਾ ਆਪਾਂ ਕਹਿ ਦਈਏ ਵੀ ਕੁਦਰਤ ਦਾ ਅਸੂਲ ਹੈ ਜਿਹੜਾ, ਕਿਉਂਕਿ ਜਿਉਣਾ ਤਾਂ ਜੇ ਹੈਗਾ ਤਾਂ ਮੌਤ ਵੀ ਅਟਲ ਹੈ, ਇੱਕ ਦਿਨ ਆਉਣੀ ਆਉਣੀ ਹੈ।
ਹੂੰ
ਉਸ ਦੇ ਮੁਤਾਬਕ ਮਾਤਾ ਚੜ੍ਹਾਈ ਕਰ ਗਏ ਨੇ।
ਹੂੰ
ਅਸੀਂ ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਇਸ ਦੁੱਖ ਦੀ ਘੜੀ ਦੇ ਵਿੱਚ ਖਾਨ ਸਾਹਿਬ ਦੇ ਨਾਲ ਆ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਤੁਸੀਂ USA ਤੋਂ Deport ਹੋਈ ਹਰਜੀਤ ਕੌਰ ਦੇ ਬਾਰੇ ਆਪਣੀ ਜਾਣਕਾਰੀ ਹੈ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ।
ਧੰਨਵਾਦ।
ਸੋ ਦੋਸਤੋ, ਦਾਦੀ ਪੋਤਿਆਂ ਦਾ ਵਿਛੋੜਾ ਤੇ ਇੱਕ ਮਾਂ ਦਾ ਵਿਛੋੜਾ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਏ। ਇਸ ਸਮੇਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਬੈਕ ਟੂ ਬੈਕ ਵੱਡੇ ਤੋਂ ਵੱਡੇ ਝਟਕੇ ਲੱਗਦੇ ਜਾ ਰਹੇ ਨੇ। ਪਹਿਲਾਂ ਜਸਵਿੰਦਰ ਭੱਲਾ ਜੀ, ਜੋ ਕਿ ਫਿਲਮ ਇੰਡਸਟਰੀ ਦੇ ਸਾਡੇ ਮਾਨੇ ਪਰਮੰਨੇ ਐਕਟਰ ਸੀ ਕਮੇਡੀ ਦੇ ਵੀ, ਤੇ ਉਸ ਤੋਂ ਬਾਅਦ ਮਿਊਜ਼ਿਕ ਦੇ ਥੰਮ੍ਹ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਸਚਿਨ ਅਹੂਜਾ ਜੀ ਦੇ ਪਿਤਾ ਜੀ, ਉਹ ਇੱਥੋਂ ਦੁਨੀਆ ਤੋਂ ਰੁਖਸਤ ਹੋ ਗਏ ਨੇ ਤੇ ਹੁਣ ਖਾਨ ਸਾਹਿਬ ਦੇ ਮਾਤਾ ਜੀ ਜੋ ਕੱਲ੍ਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੀ। ਮਾਪਿਆਂ ਦਾ ਜਾਣਾ ਜਾਂ ਸਾਡੇ ਪਰਿਵਾਰ ਦੇ ਵਿੱਚੋਂ ਕਿਸੇ ਜੀਅ ਦਾ ਜਾਣਾ ਅਕਸਰ ਹੀ ਸਾਨੂੰ ਭਾਵੁਕ ਕਰ ਦਿੰਦਾ ਹੈ। ਤੇ ਇਸ ਮੁਸ਼ਕਲ, ਮਾਫ ਕਰਨਾ, ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਹੀ ਅਸੀਂ ਇੱਕ ਦੂਸਰੇ ਦੇ ਨਾਲ ਇੱਕ ਦੂਸਰੇ ਦਾ ਸਹਾਰਾ ਬਣ ਕੇ ਅਕਸਰ ਹੀ ਖੜ੍ਹਦੇ ਹਾਂ। ਤੇ ਜਦੋਂ ਅਸੀਂ ਇਸ ਚੀਜ਼ ਬਾਰੇ ਸੋਸ਼ਲ ਮੀਡੀਆ ਤੇ ਤਸਵੀਰਾਂ ਜਿਹੜੀ ਮਾਤਾ ਹਰਜੀਤ ਕੌਰ ਦੀਆਂ 73 ਸਾਲਾਂ ਦੀ ਜਿਨ੍ਹਾਂ ਦੀ ਉਮਰ ਹੈ ਤੇ USA ਤੋਂ ਜੋ ਹੁਣ Deport ਹੋ ਕੇ ਪੰਜਾਬ ਵਾਪਸ ਆਏ ਨੇ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦਾ ਵਸੇਰਾ ਵੀ ਨਹੀਂ ਸੀਗਾ ਤੇ ਆਖਰ ਨੂੰ ਆ ਕੇ ਇੱਕ ਨਵੇਂ ਸਿਰੇ ਤੋਂ ਫਿਰ ਘਰ ਦੀ ਸਿਰਜਣਾ ਕਰਨੀ ਇੰਨੀ ਉਮਰ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ। ਤੇ ਇਸ ਮੁਸ਼ਕਲ ਸਮੇਂ ਦੇ ਵਿੱਚ ਜਦੋਂ ਤੁਹਾਨੂੰ ਆਪਣੀ ਉਮਰ ਦੇ ਨਾਲ ਕੋਈ ਨਾ ਕੋਈ ਜਿਹੜੀ ਬਿਮਾਰੀ ਹੈ, ਉਹ ਜਦੋਂ ਛੋਟੀਆਂ-ਛੋਟੀਆਂ ਬਿਮਾਰੀਆਂ ਅਕਸਰ ਸ਼ੂਗਰ ਦੀਆਂ, ਬੀਪੀ ਦੀਆਂ, ਥਾਇਰਾਇਡ ਦੀਆਂ ਜਾਂ ਕੋਈ ਹੋਰ ਸਾਨੂੰ ਲੱਗ ਜਾਂਦੀਆਂ ਨੇ, ਤਾਂ ਉਹਦੇ ਵਿੱਚ ਇਕੱਲਿਆਂ ਸਫ਼ਰ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਤੇ ਜਦੋਂ ਪਰਿਵਾਰ ਦੇ ਨਾਲੋਂ ਇਸ ਟਾਈਮ ਦੇ ਵਿੱਚ ਅਜਿਹਾ ਝਟਕਾ ਜਾਂ ਅਜਿਹੀ ਦੂਰੀ ਮਿਲ ਜਾਂਦੀ ਹੈ ਤਾਂ ਉਹ ਬੇਹੱਦ ਹੀ ਦੁਖਦਾਈ ਜਿਹੜੀ ਚੀਜ਼ ਹੁੰਦੀ ਹੈ। ਟਰੰਪ ਸਰਕਾਰ ਨੇ ਜੋ ਵੀ ਕੀਤਾ, ਬਹੁਤ ਨਿੰਦਣਯੋਗ ਘਟਨਾ ਹੈ ਇਹ, ਜਿਹੜੀ ਪਰਿਵਾਰ ਦੇ ਕੋਲੋਂ ਬਜ਼ੁਰਗ ਮਾਤਾ ਜਿਹੜੀ 73 ਸਾਲਾ ਹਰਜੀਤ ਕੌਰ ਨੂੰ ਉਹਨਾਂ ਦੇ ਪਰਿਵਾਰ ਤੋਂ ਵੱਖ ਕਰ ਦਿੱਤਾ। Aone ਪੰਜਾਬੀ ਅਦਾਰਾ ਟਰੰਪ ਸਰਕਾਰ ਅੱਗੇ ਅਪੀਲ ਕਰਦਾ ਹੈ ਕਿ ਜੇਕਰ ਹੋ ਸਕਦਾ ਤਾਂ ਦਾਦੀ ਤੇ ਪੋਤਿਆਂ ਦਾ ਮੇਲ ਜ਼ਰੂਰ ਕਰਵਾ ਦਿਓ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਜਦੋਂ ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਘਾਟ ਰਹਿੰਦੀ ਹੈ ਤਾਂ ਡਿਪੋਰਟ ਕਰਨਾ ਜਿਹੜਾ ਸੌਖਾ ਹੋ ਜਾਂਦਾ। ਤੇ ਦੇਖਦੇ ਹਾਂ ਕਿ ਕਿੰਨਾ ਕੁ ਇਹਨਾਂ ਜਿਵੇਂ ਉਹਨਾਂ ਦਾਦੀ ਦੇ ਪੋਤਿਆਂ ਨੇ ਉੱਥੇ ਪ੍ਰਦਰਸ਼ਨ ਕੀਤਾ ਹੈ ਜਾਂ ਉੱਥੋਂ ਦੇ ਵਾਸੀਆਂ ਨੇ ਦਾਦੀ ਦੇ ਲਈ ਪ੍ਰਦਰਸ਼ਨ ਕੀਤਾ, ਉਹਨਾਂ ਕਿਹਾ ਕਿ ਇਹ ਸਾਡੇ ਸਾਰਿਆਂ ਦੀ ਦਾਦੀ ਹੈ ਤੇ ਉਸਦੀ ਜਿਹੜੀ ਤਰਾਸਦੀ ਹੈ ਉਸਦੇ ਅੱਗੇ, ਭਾਵਨਾਵਾਂ ਦੇ ਅੱਗੇ ਟਰੰਪ ਸਰਕਾਰ ਝੁਕਦੀ ਹੈ ਜਾਂ ਨਹੀਂ। ਸੋ ਦੋਸਤੋ, ਇਹ ਸੀ ਅੱਜ 4 ਵਜੇ ਲਾਈਵ ਦੀ ਅਪਡੇਟ ਤੇ ਤੁਹਾਨੂੰ ਜਲਦੀ ਕੋਈ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ A1।